ਉਹ ਕਵਿਤਾ ਹੈਗੀ ਬੱਚੇ ਵੇਚਣ ਵਾਲੇ। ਇੱਕ ਕਿਸਮ ਦੀ ਅਸੀਂ ਆਪਣੇ ਬੱਚੇ ਤਿਆਰ ਕਰਕੇ ਉਹ ਬਾਹਰਲੇ ਮੁਲਕਾਂ ਨੂੰ ਵੇਚ ਹੀ ਦਿੱਤੇ ਹਨ। ਉਹ ਕਵਿਤਾ ਹੈਗੀ ਹੈ ਕਿ ਇਸ ਮੰਡੀ ਵਿੱਚ ਅਸੀਂ ਵੇਚਦੇ ਹਾਂ ਬੱਚੇ। ਵਾਹ। ਇਸ ਮੰਡੀ ਵਿੱਚ ਅਸੀਂ ਵੇਚਦੇ ਹਾਂ ਬੱਚੇ, ਹਰ ਉਮਰ ਦੇ, ਪੜ੍ਹੇ ਲਿਖੇ, ਅਨਪੜ੍ਹ, ਤੁਹਾਡੀ ਲੋੜ ਅਨੁਸਾਰ, ਤੁਹਾਡੇ ਖੇਤਾਂ, ਕਾਰਖਾਨਿਆਂ, ਕਾਲਜਾਂ, ਹਸਪਤਾਲਾਂ, ਹਰ ਤਰ੍ਹਾਂ ਦੇ ਅਦਾਰਿਆਂ ਲਈ ਅਸੀਂ ਵੇਚਦੇ ਹਾਂ ਬੱਚੇ। ਅਸੀਂ ਤਿਆਰ ਕਰਦੇ ਹਾਂ ਬੱਚੇ, ਆਗਿਆਕਾਰੀ, ਸੁਸ਼ੀਲ, ਮਿਹਨਤੀ, ਹਰ ਉਜਰਤ ਖਿੜੇ ਮੱਥੇ ਕਬੂਲ ਕਰਨ ਵਾਲੇ। ਉਹਨਾਂ ਦਾ ਬਚਪਨ ਜਵਾਨੀ ਸਾਂਭ ਸੰਵਾਰ ਕੀਤੇ, ਉਹਨਾਂ ਦਾ ਬਚਪਨ ਜਵਾਨੀ ਸਾਂਭ ਸੰਵਾਰ ਕੀਤੇ, ਉਹ ਪੂਰੇ ਤਿਆਰ ਬਰ ਤਿਆਰ ਤੁਹਾਡੇ ਨਿੱਤ ਬਦਲਦੇ ਮਿਆਰਾਂ ਅਨੁਸਾਰ। ਅਜੇ ਚੱਖਿਆ ਨਹੀਂ ਇਹਨਾਂ ਮੁੰਡਿਆਂ ਨੇ, ਅਜੇ ਚੱਖਿਆ ਨਹੀਂ ਇਹਨਾਂ ਮੁੰਡਿਆਂ ਐਸ਼ ਪ੍ਰਸਤੀ ਦਾ ਸਵਾਦ। ਅਜੇ ਲੱਗੀ ਨਹੀਂ ਇਹਨਾਂ ਕੁੜੀਆਂ ਨੂੰ ਜ਼ਮਾਨੇ ਦੀ ਹਵਾ। ਅਜਿਹਾ ਨਵਾਂ ਨਕੋਰ ਵਧੀਆ ਸਸਤਾ ਮਾਲ ਹੋਰ ਕਿੱਥੋਂ ਮਿਲੇਗਾ? ਅਸੀਂ ਨਸਲ ਦਰ ਨਸਲ ਤੁਹਾਡੀ ਖਰੀਦਦਾਰੀ ਗੁਲਾਮੀ ਲਈ ਹੱਥ ਬੰਨ੍ਹ ਖੜ੍ਹੇ। ਬਿਲਕੁਲ। ਅਸੀਂ ਨਸਲ ਦਰ ਨਸਲ ਤੁਹਾਡੀ ਖਰੀਦਦਾਰੀ ਗੁਲਾਮੀ ਲਈ ਹੱਥ ਬੰਨ੍ਹ ਖੜ੍ਹੇ। ਵੱਛੇ ਪਿੱਛੇ ਗਾਂ, ਬੱਚਿਆਂ ਪਿੱਛੇ ਬਾਪ ਤੇ ਮਾਂ, ਹੌਲੀ ਹੌਲੀ ਪੂਰਾ ਵਾੜਾ ਤੁਹਾਡੇ ਨਾਂ। ਆਓ ਖਰੀਦੋ, ਕਿਰਾਏ ਤੇ ਲਓ, ਜਿੰਨੀ ਦੇਰ ਲਈ ਚਾਹੀਦੇ ਸਾਡੇ ਬੱਚੇ। ਆਓ ਖਰੀਦੋ, ਕਿਰਾਏ ਤੇ ਲਓ, ਜਿੰਨੀ ਦੇਰ ਲਈ ਚਾਹੀਦੇ ਸਾਡੇ ਬੱਚੇ। ਉਹ ਆਪ ਤੁਹਾਡੇ ਪਟੇ ਗਲਾਂ 'ਚ ਪਾਉਣ ਨੂੰ ਤਿਆਰ, ਬਹੁਤ ਨਿਗੂਣੇ ਲਾਲਚਾਂ ਲਈ। ਫਿਕਰ ਨਾ ਕਰੋ, ਫਿਕਰ ਨਾ ਕਰੋ, ਉਹ ਆਪਣੀ ਮਾਂ ਬੋਲੀ 'ਚ ਗੱਲਾਂ ਕਰਕੇ ਤੁਹਾਨੂੰ ਸ਼ਰਮਿੰਦਾ ਨਹੀਂ ਕਰਨਗੇ। ਫਿਕਰ ਨਾ ਕਰੋ, ਉਹ ਆਪਣੀ ਮਾਂ ਬੋਲੀ 'ਚ ਗੱਲਾਂ ਕਰਕੇ ਤੁਹਾਨੂੰ ਸ਼ਰਮਿੰਦਾ ਨਹੀਂ ਕਰਨਗੇ, ਕਦੀ ਮਾਣ ਨਹੀਂ ਕਰਨਗੇ। ਪਿੱਛੇ ਰਹਿ ਗਏ ਪਿੰਡ ਦੀ ਮਿੱਟੀ ਤੇ, ਪਿੱਛੇ ਰਹਿ ਗਏ ਪਿੰਡ ਦੀ ਮਿੱਟੀ ਤੇ, ਤੁਹਾਡੀ ਗੁਲਾਮੀ ਨੂੰ ਤੁਹਾਡਾ ਅਹਿਸਾਨ ਮੰਨਣਗੇ। ਸਾਡੇ ਕੋਲ ਉਹਨਾਂ ਨੂੰ ਦੇਣ ਲਈ ਹੋਰ ਹੈ ਵੀ ਕੀ ਸੀ? ਸਾਡੇ ਕੋਲ ਉਹਨਾਂ ਨੂੰ ਦੇਣ ਲਈ ਹੋਰ ਹੈ ਵੀ ਕੀ ਸੀ, ਉਹਨਾਂ ਨੂੰ ਵਿਕਣ ਜੋਗੇ ਕਰਨ ਤੋਂ ਸਿਵਾ? ਉਹ ਆ ਰਹੇ ਨੇ ਆਪ ਤੁਹਾਡੇ ਜਗਮਗ ਕਰਦੇ ਬਾਜ਼ਾਰਾਂ ਵਿੱਚ ਆਪਣਾ ਮੁੱਲ ਪਵਾਉਣ। ਅਸੀਂ ਭੇਜ ਰਹੇ ਹਾਂ ਤੁਹਾਨੂੰ ਹੋਰ ਵੱਡਾ ਬਣਾਉਣ, ਤੁਹਾਡੇ ਸ਼ਕਤੀਸ਼ਾਲੀ ਰਾਜ ਦੀਆਂ ਨੀਹਾਂ ਹੋਰ ਪੱਕੀਆਂ ਕਰਨ। ਦੁੱਧਾਂ ਮੱਖਣਾਂ ਨਾਲ ਪਲੀਆਂ ਜਵਾਨੀਆਂ, ਰੋਸ਼ਨ ਦਿਮਾਗ, ਖੂਬਸੂਰਤ ਅਣਛੋਹ ਮੂਰਤਾਂ, ਸਿਰਫ ਚੰਦ ਸਿੱਕਿਆਂ ਲਈ ਰੰਗੀਨ ਸੁਪਨਿਆਂ ਦੇ ਇਵਜ਼। ਤੁਹਾਨੂੰ ਮੰਡੀ 'ਚ ਆਉਣ ਦੀ ਵੀ ਲੋੜ ਨਹੀਂ, ਤੁਹਾਨੂੰ ਮੰਡੀ 'ਚ ਆਉਣ ਦੀ ਵੀ ਕੋਈ ਲੋੜ ਨਹੀਂ। ਸਭ ਸਮਾਨ ਆਪਣੇ ਖਰਚੇ ਤੇ ਆਪਣੇ ਆਪ ਤੁਹਾਡੇ ਘਰ ਪਹੁੰਚੇਗਾ। ਅਸੀਂ ਵੇਚਦੇ ਹਾਂ ਬੱਚੇ।